ਅੱਜ ਮੋਹਾਲੀ ਵਿੱਚ ਮਕੈਨੀਕਲ ਸਵੀਪਿੰਗ ਮਸ਼ੀਨਾਂ ਦੇ ਉਦਘਾਟਨੀ ਸਮਾਰੋਹ ਨੂੰ ਲੈ ਕੇ ਵਿਧਾਇਕ ਕੁਲਵੰਤ ਸਿੰਘ ਅਤੇ ਮੇਅਰ ਅਮਰਜੀਤ ਸਿੰਘ ਜੀਤੀ ਸਿੱਧੂ ਵਿੱਚ ਸ਼ਬਦੀ ਜੰਗ ਪੂਰੇ ਜ਼ੋਰਾਂ ਤੇ ਰਹੀ, ਜਿਸ ਨੂੰ ਲੈ ਕੇ ਮੋਹਾਲੀ ਦੀ ਸਿਆਸਤ ਇੱਕ ਵਾਰ ਫੇਰ ਪੱਬਾਂ ਭਾਰ ਹੋਈ ਨਜ਼ਰ ਆਈ।
ਦੇਖੋ, ਗੱਲ ਇਹ ਵੀ ਵਿਰੋਧੀਆਂ ਨੇ ਵਿਰੋਧ ਕਰਨਾ ਹੁੰਦਾ ਹੈ, ਪਰ ਇਹ ਗੱਲ ਅੱਜ ਸੱਚ ਹੋਣ ਜਾ ਰਹੀ ਹੈ ਬਈ ਜਿਹੜੀਆਂ ਮਕੈਨੀਕਲ ਸਵੀਪਿੰਗ ਮਸ਼ੀਨਾਂ ਨੇ, ਦੋ ਜਿਹੜੀਆਂ ਆ ਚੁੱਕੀਆਂ ਨੇ ਔਰ ਦੋ ਰਸਤੇ ਦੇ ਵਿੱਚ ਨੇ, ਕਿਉਂਕਿ ਇਹ ਇਟਲੀ ਤੋਂ ਇੰਪੋਰਟ ਕੀਤੀਆਂ ਨੇ। ਦੋ ਮਸ਼ੀਨਾਂ ਜਿਹੜੀਆਂ ਅੱਜ ਆਈਆਂ ਹੋਈਆਂ ਨੇ, ਅੱਜ ਇਹ ਕੰਮ ਸ਼ੁਰੂ ਕਰ ਦੇਣਗੀਆਂ ਤੇ ਮਹੀਨੇ ਡੇਢ ਮਹੀਨੇ ਵਿੱਚ ਜਿਹੜੀਆਂ ਦੂਸਰੀਆਂ ਦੋ ਮਸ਼ੀਨਾਂ ਨੇ, ਉਹ ਵੀ ਆ ਜਾਣਗੀਆਂ। ਔਰ ਇਹ ਸਾਰਾ ਪੈਸਾ ਜਿਹੜਾ ਇਹ ਗਮਾਡਾ ਨੇ ਦੇਣਾ ਹੈ। ਪਿਛਲੇ ਸਮੇਂ ਮੀਟਿੰਗ ਹੋਈ ਸੀ ਗਮਾਡਾ ਦੇ ਅਧਿਕਾਰੀਆਂ ਨਾਲ ਮੇਰੀ ਤੇ ਉਹਨਾਂ ਤੇ ਮਿਊਨਿਸਪਲ ਕਾਰਪੋਰੇਸ਼ਨ ਦੇ ਸਾਰੇ ਅਧਿਕਾਰੀ ਬੈਠੇ ਸੀ। ਸਾਰਿਆਂ ਨਾਲ ਸਹਿਮਤੀ ਹੋਈ ਸੀ ਵੀ ਜਿਹੜਾ ਗਮਾਡਾ, ਕਿਉਂਕਿ ਇਹ ਸ਼ਹਿਰ ਨੂੰ ਵਸਾਉਂਦਾ ਹੈ ਤੇ ਸ਼ਹਿਰ ਅਹ, ਦੀ ਡਿਵੈਲਪਮੈਂਟ ਵੀ ਉਹੀ ਕਰਦਾ ਹੈ ਤੇ ਬਾਅਦ ਵਿੱਚ ਮੇਨਟੇਨੈਂਸ ਆ ਜਿਹੜੀ ਉਹ ਕਾਰਪੋਰੇਸ਼ਨ ਨੇ ਕਰਨੀ ਹੁੰਦੀ ਆ। ਇਸ ਕਰਕੇ ਸਹਿਮਤੀ ਹੋਈ ਸੀ ਵੀ ਚਾਰ ਮਸ਼ੀਨਾਂ ਨੇ ਜਿਹੜੀਆਂ ਸੀਡ ਜਿਹੜੀਆਂ ਮਕੈਨੀਕਲ ਸਵੀਪਿੰਗ ਮਸ਼ੀਨਾਂ ਨੇ, ਉਹ ਗਮਾਡਾ ਦੇ ਕੇ ਜਾਊ- ਦੇ ਕੇ ਦਊਗਾ ਤੇ ਅੱਜ ਦੋ ਉਹਦੇ ਵਿੱਚੋਂ ਆ ਗਏ ਤੇ ਦੋ ਰਾਹ ਦੇ ਵਿੱਚ ਨੇ।
ਅੱਜ ਨਗਰ ਨਗਰ ਨਿਗਮ ਮੋਹਾਲੀ ਨੂੰ ਗਮਾਡਾ ਵੱਲੋਂ ਜਿਹੜੀ ਮਸ਼ੀਨਾਂ, ਸਵੀਪਿੰਗ ਮਸ਼ੀਨਾਂ ਦਿੱਤੀਆਂ ਗਈਆਂ, ਉਹਦੇ ਬਾਰੇ ਦੱਸੋ ਕੀ?
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਗੱਲ ਇਹ ਹੈ ਕਿ ਮਸ਼ੀਨਾਂ ਆਈਆਂ ਨੇ, ਬੜੀ ਖੁਸ਼ੀ ਦੀ ਗੱਲ ਆ। ਔਰ ਜੋ ਮਸ਼ੀਨਾਂ ਦਾ ਆਉਣਾ, ਉਹ ਕਾਰਪੋਰੇਸ਼ਨ ਦੀ ਪ੍ਰਾਪਰਟੀ ਆ, ਕਾਰਪੋਰੇਸ਼ਨ ਉਹਨਾਂ ਤੋਂ ਕੰਮ ਲੈਣਾ ਤੇ ਉਹ ਕਾਰਪੋਰੇਸ਼ਨ ਦੇ ਬਿਲਡਿੰਗ ਦੇ ਵਿੱਚ ਆਉਣੀਆਂ ਚਾਹੀਦੀਆਂ ਸੀ। ਔਰ ਜੋ ਐਮਐਲਏ ਸਾਹਿਬ ਸਾਡੇ ਤੇ ਬਾਰ-ਬਾਰ ਇਲਜ਼ਾਮ ਲਾ ਰਹੇ ਸੀਗੇ ਕਿ ਅਸੀਂ ਸਫਾਈ ਨਹੀਂ ਕਰਵਾ ਕਰਵਾ ਰਹੇ ਸ਼ਹਿਰ ਦੀ, ਸ਼ਹਿਰ ਦਾ ਮਾੜਾ ਹਾਲ ਹੈ, ਅੱਜ ਉਹ ਉਸ ਚੀਜ਼ ਨੂੰ ਕੈਪਚਰ ਕਰਕੇ ਮਸ਼ੀਨਾਂ ਨੂੰ ਬਾਹਰੋਂ ਬਾਹਰ ਆਪਣੇ ਘਰੇ ਲੈ ਕੇ ਖੜੇ ਆ। ਔਰ ਇਹ ਗੱਲ ਚੰਗੀ ਨਹੀਂ, ਕਿਉਂਕਿ ਸਾਡੀ ਜ਼ਿੰਮੇਵਾਰੀ ਬਣਦੀ ਆ, ਸਾਡੇ ਕੋਲ ਸਾਰੇ ਚੁਣੇ ਹੋਏ ਨੁਮਾਇੰਦੇ ਨੇ ਔਰ ਉਹ ਐਮਐਲਏ ਨੇ, ਉਹ ਆਪਣੇ ਪਿੰਡਾਂ ਦੇ ਵਿੱਚ ਜਾ ਕੇ ਡਿਵੈਲਪਮੈਂਟ ਕਰਾਉਣ, ਨਾ ਕਿ ਉਹ ਸ਼ਹਿਰ ਦੇ ਵਿੱਚ ਜਾ ਕੇ ਇੰਟਰਫੇਰੈਂਸ ਕਰਨ, ਕਿਉਂਕਿ ਜਿਹੜੇ ਸਾਡੇ ਨਾਲ ਖੜੇ ਨੇ, ਇਹ ਵੀ ਸਾਰੇ ਲੋਕਾਂ ਦੇ ਚੁਣੇ ਹੋਏ ਨੁਮਾਇੰਦੇ ਨੇ, ਇਹ ਜ਼ਿੰਮੇਵਾਰ ਨੇ। ਉਹਨਾਂ ਦਾ ਸਰ ਜਾਂਦਾ ਹੈ ਕਿ ਉਹ ਫੋਨ ਨਹੀਂ ਚੱਕਦੇ, ਉਹਨਾਂ ਦਾ ਸਰ ਜਾਂਦਾ ਕਿ ਉਹ ਕਿਸੇ ਨੂੰ ਮਿਲਦੇ ਨਹੀਂ, ਔਰ ਇਹਨਾਂ ਤੋਂ ਮਿਲਣਾ ਵੀ ਪੈਣਾ ਹੈ ਔਰ ਹਰ ਇੱਕ ਦੀ ਗੱਲ ਵੀ ਸੁਣਨੀ ਪੈਣੀ ਹੈ, ਹਰ ਇੱਕ ਦਾ ਫੋਨ ਵੀ ਚੱਕਣਾ ਪੈਣਾ। ਮੇਰੀ ਇਹੋ ਬੇਨਤੀ ਆ ਕਿ ਇਸ ਤਰ੍ਹਾਂ ਦੀ ਹਰਕਤ ਨਹੀਂ ਕਰਨੀ ਚਾਹੀਦੀ, ਕਿਉਂਕਿ ਇਹ ਕਾਰਪੋਰੇਸ਼ਨ ਦੀ ਪ੍ਰਾਪਰਟੀ ਹੈ, ਕਾਰਪੋਰੇਸ਼ਨ ਦੇ ਅ, ਅ, ਦਫ਼ਤਰ 'ਚ ਆਉਣੀ ਚਾਹੀਦੀ ਹੈ। ਔਰ ਜੋ ਕਾਰਪੋਰੇਸ਼ਨ ਦੇ ਬਣਦਾ ਅ, ਮਾਣ ਸਨਮਾਨ ਹੈ ਕੌਂਸਲਰਾਂ ਦਾ, ਇੱਥੇ ਆ ਕੇ ਉਹਦਾ ਉਦਘਾਟਨ ਹੋਣਾ ਬਣਦਾ ਸੀ। ਉਹ ਜਿਹੜਾ ਉੱਥੇ ਉਹਨਾਂ ਨੇ ਉਦਘਾਟਨ ਕੀਤਾ, ਸਾਨੂੰ ਤਾਂ ਦੇਖ ਕੇ ਪਤਾ ਲੱਗਿਆ ਕਿ ਆ ਮੈਂ ਵੀਡੀਓ ਦੇਖੀ ਆ ਕੋਈ ਕਿ ਉਹਨਾਂ ਨੇ ਉਦਘਾਟਨ ਕੀਤਾ, ਸਾਨੂੰ ਤਾਂ ਹੁਣ ਤੱਕ ਇਹਦਾ ਪਤਾ ਹੀ ਨਹੀਂ ਹੈਗਾ।
ਕਮਿਸ਼ਨਰ ਵੱਲੋਂ ਕੋਈ?
ਬਿਲਕੁਲ ਜੀ, ਸਾਨੂੰ ਕੋਈ ਉਹਦਾ ਹੁਣ ਤੱਕ ਸਾਨੂੰ ਕੋਈ ਇਨਫੋਰਮੇਸ਼ਨ ਨਹੀਂ ਕਿ ਸਭ ਮਸ਼ੀਨਾਂ ਆ ਚੁੱਕੀਆਂ ਨੇ ਔਰ ਉੱਥੇ ਕਮਿਸ਼ਨਰ ਵੀ ਖੜੇ ਨੇ, ਉੱਥੇ ਬਾਕੀ ਅਫਸਰ ਵੀ ਖੜੇ ਨੇ।
ਔਰ ਮੈਂ ਇੱਕ ਚੀਜ਼ ਤੁਹਾਨੂੰ ਹੋਰ ਦੱਸ ਦਵਾਂ ਕਿ ਅਸੀਂ ਜੋ ਵੀ ਕੰਮ ਕਰਨ ਲੱਗਦੇ ਆ, ਅਸੀਂ ਰੇਹੜੀਆਂ ਚੱਕਣ ਜਾਂਦੇ ਆ ਤਾਂ ਵੀ ਐਮਐਲਏ ਸਾਹਿਬ ਰੋਕਦੇ ਆ, ਅਸੀਂ ਅਵਾਰਾ ਪਸ਼ੂ ਚੱਕਣ ਜਾਂਦੇ ਆ ਤਾਂ ਵੀ ਐਮਐਲਏ ਸਾਹਿਬ ਰੋਕਦੇ ਆ। ਔਰ ਜੇ ਡਿਵੈਲਪਮੈਂਟ ਦੇ ਕੰਮ ਸ਼ਹਿਰ ਦੇ ਵਿੱਚ ਚੱਲ ਰਹੇ ਨੇ, ਕਈ ਜਗ੍ਹਾ ਇੱਥੇ ਠੇਕੇਦਾਰ ਆਉਣ ਵਾਲਾ, ਮੈਂ ਤੁਹਾਨੂੰ ਸਾਡੇ ਤੁਹਾਡੇ ਸਾਹਮਣੇ ਕਰ ਦੂੰਗਾ, ਔਰ ਉਹਨੂੰ ਬਾਰ-ਬਾਰ ਅਫਸਰਾਂ ਦੇ ਫੋਨ ਜਾ ਰਿਹਾ ਕਿ ਤੂੰ ਕੰਮ ਨਹੀਂ ਕਰਨਾ। ਉਹ ਕਈ ਵਾਰਡਾਂ ਦੇ ਵਿੱਚ ਉਹਦਾ ਬਨੀਤ ਮਲਕ ਦੇ ਕੰਮ ਚੱਲ ਰਿਹਾ, ਉਹਦਾ ਸੁੱਚਾ ਸਿੰਘ ਕਲੌੜ ਦੇ ਵਾਰਡ 'ਚ ਕੰਮ ਕ- ਚੱਲ ਰਿਹਾ, ਉਹਦਾ ਭੋਲੂ ਦੇ ਵਾਰਡ 'ਚ ਕੰਮ ਚੱਲ ਰਿਹਾ। ਸੋ ਮੇਰੀ ਬੇਨਤੀ ਹੈ ਕਿ ਐਮਐਲਏ ਸਾਹਿਬ ਨੂੰ ਚਾਹੀਦਾ ਹੈ ਕਿ ਉਹ ਇੱਕ ਪਾਸੇ ਜਿਹੜੀ ਸਰਕਾਰ ਦੀ ਦੀਆਂ ਉੱਪਰੋਂ ਜੋ ਆਪਾਂ ਰੋਜ਼ ਗੱਲਾਂ ਸੁਣਦੇ ਆ ਕਿ ਅਸੀਂ ਐਡ ਵਾਲੀ ਸਰਕਾਰ ਨਹੀਂ ਹੈਗੇ, ਤਾਂ ਕੰਮ ਵਾਲੀ ਸਰਕਾਰ ਆ। ਸੋ ਮੈਨੂੰ ਲੱਗਦਾ ਕਿ ਸਾਰੀ ਐਡ ਵਾਲੀ ਸਰਕਾਰ ਹੈ ਔਰ ਉਹਨਾਂ ਦਾ ਜੋ ਇਲਾਕਾ ਪਿੰਡਾਂ ਦਾ ਏਰੀਆ ਹੈਗਾ, ਉਹਨਾਂ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਆਪਣੇ ਪਿੰਡਾਂ ਵਿੱਚ ਜਾ ਕੇ ਡਿਵੈਲਪਮੈਂਟ ਕਰਾਉਣ। ਅਸੀਂ ਸਾਰੇ ਪੰਜਾਹ ਕੌਂਸਲਰ ਹੈਗੇ ਆ, ਮੋਹਾਲੀ ਨੂੰ ਦੇਖਣ ਵਾਸਤੇ ਅਸੀਂ ਲੱਗੇ ਹੋਏ ਆ ਔਰ ਸਾਡੀ ਜ਼ਿੰਮੇਵਾਰੀ ਅਸੀਂ ਆਪਣੀ ਪੂਰੀ ਬਾਖੂਬੀ ਨਿਭਾ ਰਹੇ ਆ। ਔਰ ਮੇਰੀ ਉਹਨਾਂ ਨੂੰ ਬੇਨਤੀ ਹੈ ਕਿ ਇਹਦੇ ਵਿੱਚ ਇੰਟਰਫੇਰੈਂਸ ਨਾ ਕਰਨ, ਔਰ ਜੇਕਰ ਇਸ ਤਰ੍ਹਾਂ ਉਹ ਕਰਦੇ ਰਹਿਣਗੇ ਤਾਂ ਸਾਨੂੰ ਸੜਕ ਤੇ ਆ ਕੇ ਉਹਨਾਂ ਦੇ ਖਿਲਾਫ ਵੀ, ਸਰਕਾਰ ਦੇ ਖਿਲਾਫ ਵੀ ਧਰਨਾ ਵੀ ਲਾਉਣਾ ਪਊਗਾ ਔਰ ਉਹਨਾਂ ਦੇ ਖਿਲਾਫ ਬੋਲਣਾ ਵੀ ਪਊਗਾ। ਫਿਰ ਉਹਨਾਂ ਦਾ ਜਿਹੜਾ ਉਹ ਕਿਰਕਰੀ ਹੋਊਗੀ, ਫਿਰ ਇਹ ਗੱਲ ਮਾੜੀ ਹੈ।
ਜੱਪ ਸਟੱਡੀ ਉਹ ਕੰਪਨੀ ਹੈ ਜਿਨੇ ਹੁਣੇ ਸਾਢੇ ਪੰਜ ਬੈਂਡ ਦੇ ਨਾਲ ਆਸਟ੍ਰੇਲੀਆ ਦੇ ਵੀਜ਼ੇ ਲਗਵਾ ਕੇ ਦਿੱਤੇ ਨੇ। ਤੁਸੀਂ ਸਿੰਗਲ ਜਾਣਾ, ਸਪਾਊਸ ਜਾਣਾ ਤਾਂ ਸੌ ਪਰਸੈਂਟ ਵੀਜ਼ਾ ਹਾਸਲ ਕਰ ਸਕਦੇ ਹੋ। ਜੱਪ ਸਟੱਡੀ ਦੇ ਕੋਲੇ ਅੱਜ ਹੀ ਆਓ।